ਅੱਜ ਇੱਕ ਬਰਨਾਲੇ ਲਈ ਬੜਾ ਇਤਿਹਾਸਕ ਦਿਨ ਸੀ, ਜਿੱਥੇ
ਬਈ ਨਿਰਮਲ, ਥੋੜੀ ਨੀਚੇ ਕਰ ਲਓ ਪਲੀਜ਼ ਯਾਰ।
ਜਿੱਥੇ ਇੱਕ ਸੌ ਤੇਰਾਂ ਪੰਚਾਇਤਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕੰਪੇਨ ਚੱਲ ਰਹੀ ਹੈ, ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਦਵਾਇਆ ਕਿ ਇਹ ਲੜਾਈ ਸਾਡੀ ਲੜਾਈ ਹੈ, ਅਸੀਂ ਪੁਲਿਸ ਦੇ ਨਾਲ ਮੋਢਾ ਹੀ ਮੋਢੇ ਨਾਲ ਮੋਢਾ ਲਾ ਕੇ ਨਹੀਂ ਲੜਾਂਗੇ, ਪੁਲਿਸ ਤੋਂ ਅੱਗੇ ਹੋ ਕੇ ਲੜਾਈ। ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿਣ ਨਹੀਂ ਦੇਣਾ ਤੇ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦਵਾਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਤੇ ਲੱਗ ਗਏ ਆ ਕੁਝ ਬੱਚੇ, ਉਹਨਾਂ ਨੂੰ ਵਾਪਸ ਲਿਆਵਾਂਗੇ, ਉਹਨੂੰ ਰੀਹੈਬਿਲਿਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ ਇੱਕ ਸੌ ਤੇਰਾਂ ਪੰਚਾਇਤਾਂ ਨੇ ਚੇਤਾਵਨੀ ਦੇ ਦਿੱਤੀ ਹੈ ਵੀ ਖਬਰਦਾਰ, ਹੁਣ ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਫੈਸਲਾ ਕਰ ਲਿਆ। ਇਹ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਹੈ, ਹੁਣ ਲੋਕਾਂ ਦੀ ਲੜਾਈ ਹੈ। ਜਦੋਂ ਕੋਈ ਵੀ ਕੰਪੇਨ ਲੋਕ ਲਹਿਰ ਦਾ ਰੂਪ ਅਖਤਿਆਰ ਕਰਦੀ ਹੈ, ਉਹ ਹਮੇਸ਼ਾ ਕਾਮਯਾਬ ਹੁੰਦੀ ਹੈ। ਇਹਦੇ ਲਈ ਮੈਂ ਸਪੈਸ਼ਲੀ ਜਿਹੜੀ ਬਰਨਾਲਾ ਦੀ ਜਿਹੜੀ ਟੀਮ ਹੈ, ਜਿਹੜੀ ਐਸਐਸਪੀ ਸਰਫਰਾਜ਼ ਆਲਮ ਤੇ ਉਹਨਾਂ ਦੇ ਐਸਪੀ ਸਾਹਿਬਾਨ ਤੇ ਬਾਕੀ ਡੀਐਸਪੀ ਸਾਹਿਬਾਨ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਇੰਨਾ ਅੱਛਾ ਉਪਰਾਲਾ ਕੀਤਾ।
ਟੇਢੀ ਕਰ ਲਓ ਨਾ, ਨੀਵੀਂ ਕਰਕੇ।
ਤੇ ਇਹ ਉਮੀਦ ਵੀ ਕਰਦਾ ਕਿ ਇਹ ਕੰਪੇਨ ਇਹ ਇੱਕ ਦਿਨ ਦੀ ਕੰਪੇਨ ਨਹੀਂ, ਜਦ ਤੱਕ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ, ਕਿ ਜਦ ਕਿ ਇੱਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਜਿਹੜੇ ਨਸ਼ਈ ਹੈ ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸ਼ਾਇਦ ਸਾਰਾ ਪੰਜਾਬੀ ਨਸ਼ਈ ਹੈ, ਉਹ ਜਿਹੜਾ ਅਸੀਂ ਹੈ ਧੋਣਾ, ਉਹ ਧੋਣਾ। ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱਛੇ ਰਿਜ਼ਲਟ ਇਹਦੇ ਆਉਣ।
ਸਰ, ਬਰਨਾਲਾ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ, ਕੀ?
ਸਰ, ਪਟਿਆਲਾ ਰੇਂਜ ਦੇ ਵਿੱਚ ਸਰ ਹੁਣ ਤੱਕ ਸਰ ਕਿੰਨੇ
ਜਿਹੜੀ ਆ ਉਹਦੇ 'ਚ ਕੀ ਹੈ, ਨੰਬਰ ਇੱਕ, ਜਿਹੜੇ ਜਿਹੜੇ ਨਸ਼ਈ ਆ, ਨਸ਼ਈਆਂ ਨੂੰ ਰੀਹੈਬਿਲਿਟੇਟ ਜਿਹੜੇ ਕਿ ਹੈਲਥ ਅਥਾਰਟੀ ਦੇ ਨਾਲ ਮਿਲ ਕੇ ਜਿੱਥੇ ਫੈਸਿਲਿਟੀ ਹੈ ਉੱਥੇ ਪਹੁੰਚਾਇਆ ਜਾਵੇ, ਪਿੰਡਾਂ ਦੇ ਸਹਿਯੋਗ ਨਾਲ ਪਹੁੰਚਾਇਆ ਜਾਵੇ। ਜਿਹੜੇ ਨਸ਼ੇ ਦੇ ਤਸਕਰ ਹੈ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਜਿਹੜੀ ਪਾਪ ਦੀ ਤੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਤੇ ਉਹ ਉਹਨਾਂ ਨੇ ਸੋਚਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਮਾੜੀ ਕਮਾਈ ਹੈ, ਉਹ ਜਿਹੜੀ ਹੈ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ, ਜਿਹੜੀਆਂ ਪਟਿਆਲਾ, ਬਰਨਾਲਾ, ਸੰਗਰੂਰ, ਮਲੇਰਕੋਟਲਾ ਸਾਰੇ 'ਚ ਵੱਡੇ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ। ਫਿਰ ਇਹਦੇ 'ਚ ਅੱਗੇ ਪ੍ਰੋਵੀਜ਼ਨ ਆ ਪਿੱਟ ਐਨ ਡੀ ਪੀ ਐਸ, ਜਿਹੜਾ ਕਿ ਉਹਨਾਂ ਨੂੰ ਜਿਹੜੇ ਤੁਸੀਂ ਹੁਣ ਦੇਖਿਆ ਜਾਏ ਰੀਸੈਂਟ ਹੀ ਇੱਕ ਜਿਹੜਾ ਆਪਣਾ ਜਿਹੜਾ ਸਮਗਲਰ ਹੈ ਜਿਹੜਾ ਉਹਦੇ ਵਿੱਚੋਂ ਉਹਨੂੰ ਅਸਾਮ ਜੇਲ੍ਹ ਦੇ ਵਿੱਚ ਟਰਾਂਸਫਰ ਹੋਇਆ, ਜਿਹੜੇ ਡਰੱਗ ਵੇਚਣ ਤੋਂ ਫਿਰ ਬਾਜ਼ ਨਹੀਂ ਆਉਂਦੇ, ਤੇ ਉਹਨਾਂ ਨੂੰ ਵੀ ਇਸ ਗੱਲ ਦਾ ਸਮਝਣਾ ਚਾਹੀਦਾ, ਪਾਪ ਦੀ ਕੀਤੀ ਕਮਾਈ ਲੋਕਾਂ ਦੀਆਂ ਲਾਸ਼ਾਂ ਤੇ ਕੀਤੀ, ਲੋਕਾਂ ਨੂੰ ਭੰਗੀ ਪੋਸਤੀ ਬਣਾ ਕੇ, ਲੋਕਾਂ ਨੂੰ ਕਿਰਾਏ ਪਾ ਕੇ, ਧੀਆਂ ਦੇ ਜਿਹੜੇ ਆ ਉਹ ਸੁਹਾਗ ਉਜਾੜ ਕੇ ਕੋਈ ਬੰਦਾ ਖੁਸ਼ ਖੁਸ਼ ਨਹੀਂ ਰਹਿ ਸਕਦਾ, ਸੁਖੀ ਨਹੀਂ ਰਹਿ ਸਕਦਾ। ਤੇ ਇਹ ਕਮਾਈਆਂ ਦਾ ਕੀ ਫਾਇਦਾ ਹੋਇਆ ਜਿਹੜੀਆਂ ਉਹ ਕਮਾਈਆਂ ਤੁਹਾਡੀਆਂ ਢਹਿ ਢੇਰੀ ਹੋ ਰਹੀਆਂ? ਤੇ ਜਿਹੜੀ ਸੋਚ ਰਹੇ ਹੋ ਵੀ ਪੁਲਿਸ ਦੇ ਹੱਥ ਹੈ, ਫਿਰ ਇਹ ਕੰਪੇਨ ਕਾਮਯਾਬ ਨਹੀਂ ਹੋਣੀ। ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੰਪੇਨ ਹੈ, ਪੁਲਿਸ ਸਾਡੀ ਸਾਥੀ ਹੈ ਇਸ ਕੰਪੇਨ ਦੇ ਵਿੱਚ, ਉਦੋਂ ਬਿਲਕੁਲ ਸੌ ਪਰਸੈਂਟ, ਇੱਕ ਪਰਸੈਂਟ ਨਹੀਂ, ਸੌ ਪਰਸੈਂਟ ਸਾਡੀ ਜਿਹੜੀ ਸਟੇਟ ਹੈ ਡਰੱਗ ਫ੍ਰੀ ਹੋਊਗੀ। Thank you so much. ਇੱਕ ਮਿੰਟ ਸਰ।